ਲੋਕੀ ਭੱਜਦੇ ਆ ਛੱਡ ਕੇ ਸੂਬਾ, ਇਹ ਸੂਬਾ ਰਹਿਣ ਜੋਗਾ ਨਹੀਂ ਰਹਿਣਾ। ਤੂੰ ਕਹਿੰਦਾ ਛੋਟਾ ਵਪਾਰੀ, ਛੋਟਾ ਵਪਾਰੀ ਮੌਲਾਂ 'ਚ ਗਾਹਕ ਨਹੀਂ, ਜਿੱਥੇ ਦੇਖੋ ਠਾਹ, ਜਿੱਥੇ ਦੇਖੋ ਠਾਹ,ਕੋਈ ਮਹਿਫ਼ੂਜ਼ ਹੈ'? ਉਹ ਤੈਨੂੰ ਲਾਅ ਐਂਡ ਆਰਡਰ ਦੀ ਕੀ ਚਿੰਤਾ, ਤੇਰੇ ਆਲੇ ਦੁਆਲੇ 1200 ਬੰਦੇ ਖੜੇ ਹੁੰਦੇ ਆ। ਤੂੰ ਤਾਂ ਹੁਣ ਲਾਇਸੈਂਸ ਵੀ ਜ਼ਮਾਨਤ, ਜਿਵੇਂ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਕੋਲ ਲਾਇਸੈਂਸ ਲੈ ਲੈਣਾ ਤੇ 150 ਗੱਡੀ 'ਚ ਟੂਈ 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 ਕਰਦਾ ਜਾਂਦਾ। ਤੇਰੀ ਕਿਹੜੀ ਲਾਅ ਐਂਡ ਆਰਡਰ ਦੀ ਉਹ ਹੈ? ਲੋਕ ਅਮਨ ਅਮਾਨ ਚਾਹੁੰਦੇ ਆ ਸ਼ਹਿਰ ਦੇ, ਲੋਕ ਬਿਜ਼ਨਸ ਚਾਹੁੰਦੇ ਆ, ਬਿਜ਼ਨਸ ਬਾਹਰਲੇ ਸੂਬਿਆਂ ਨੂੰ ਭੱਜੀ ਤੁਰੀ ਜਾਂਦਾ। ਇਹ ਬਦਲਣਾ ਪਊ। ਇਹ ਜੇ ਨਾ ਬਦਲ ਸਕੇ, ਲੋਕ ਸਾਨੂੰ ਬਦਲ ਦੇਣਗੇ। ਉਹ ਭਾਈ, ਕਾਂਗਰਸ ਨੂੰ ਵੀ ਕਹਿਣਾ, ਹੱਥ ਬੰਨ੍ਹ ਕੇ ਕਹਿਣਾ ਕਿ ਆਹ ਸਵਾਲ ਹੈ ਪੰਜਾਬ ਦੇ ਹਰੇਕ ਦੇ ਦਿਲ 'ਚ, ਇਹ ਸਵਾਲ ਹੈ ਹਰੇਕ ਪੰਜਾਬੀ ਦੇ ਦਿਲ 'ਚ, ਔਰ ਮੈਂ ਬੜਾ ਖੁਸ਼ ਹਾਂ ਕਿ ਅੱਜ ਸਾਰੇ ਸੁਣ ਰਹੇ ਨੇ ਧਿਆਨ ਨਾਲ। ਸਵਾਲ ਕੀ ਹੈ? ਉਹ ਭਾਈ, ਸਾਨੂੰ ਇਸ ਡਿੱਗਦੇ ਦਲਦਲ ਚੋਂ ਕੱਢੂ ਕੌਣ ਤੇ ਕਿਵੇਂ ਕੱਢੂ? ਉਹਦਾ ਕੀ ਰੋਡ ਮੈਪ ਹੈ? ਉਹ ਕਿਸ ਤਰ੍ਹਾਂ ਇਹ ਜਾਂਦੀ ਜਵਾਨੀ 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਂਦੀ ਜਨਾਨੀ ਤੇ ਨਾਲ ਉਹਦੇ ਬੱਚੇ ਤੇ ਨਾਲ ਉਹਦੇ ਬਜ਼ੁਰਗ ਸਾਰੇ, ਇਹ ਵਾਪਸ ਕਿਵੇਂ ਆਉਣਗੇ? ਇਹ ਸਿਸਟਮ ਜਿਹੜੀ ਹੈ, ਇਹ ਸਿਸਟਮ ਜਿਹੜਾ ਹੈ, ਇਸ ਸਿਸਟਮ ਨੂੰ ਬਦਲਣਾ ਕਿਵੇਂ ਹੈ? ਮੈਂ ਕਹਿੰਦਾ ਆਓ, ਮੈਂ ਇਸ ਸਿਸਟਮ ਨੂੰ ਬਦਲਣ ਲਈ 20 ਸਾਲ ਲੜਿਆ, 20 ਸਾਲ ਅਹੁਦੇ ਛੱਡੇ। ਉਹ ਭਾਈ, ਲੋਕੀ ਤਾਂ ਪਾਰਟੀਆਂ ਛੱਡਦੇ ਆ ਅਹੁਦਾ ਲੈਣ ਲਈ। ਸਿੱਧੂ ਜਿੱਦਣ ਛੱਡ ਕੇ ਆਇਆ ਸੀ ਬੀਜੇਪੀ, ਰਾਜ ਸਭਾ 6 ਸਾਲ ਦੀ ਛੱਡ ਕੇ ਆਇਆ ਸੀ। ਹੈ ਦੁਨੀਆ ਦੇ ਵਿੱਚ ਕੋਈ ਬੰਦਾ ਦੱਸੋ, ਹੈ ਕੋਈ? 6 ਸਾਲ ਦੀ ਅਹੁਦਾ ਛੱਡ ਕੇ ਆਇਆ ਸੀ। ਉਹ ਕਿੱਦਾਂ ਖੜਾ ਹੋਊ ਇਹ? ਉਹ ਤੁਸੀਂ ਅਕਾਲੀ ਦਲ, ਕਾਂਗਰਸ ਤੇ ਉਹਦੇ ਨਾਲ ਅੱਜ ਤੁਸੀਂ ਆ ਗਏ, ਦੱਸੋ ਕਿਹੜੀ ਨੀਤੀ ਬਣਾਈ?
Subscribe to One India channel and never miss an update.